ਫਿਰੋਜ਼ਪੁਰ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਜਾ ਹੀ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਕਈ ਦਿਨਾਂ ਤੋਂ। ਅੱਜ ਅਸੀਂ ਪਿੰਡ ਕਾਲੂ ਵਾਲੇ ਆਏ ਹਾਂ। ਇਹ ਉਹ ਪਿੰਡ ਆ ਜਿਹੜਾ ਚਾਰੇ ਪਾਸੋਂ ਦਰਿਆ ਨੇ ਘੇਰਿਆ ਹੋਇਆ ਤੇ ਬੇੜੀ ਨਾਲ ਹਜੇ ਵੀ ਬੇੜੀ ਨਾਲ ਆਉਣਾ ਪੈਂਦਾ, ਤੇ ਜੇ ਹੜ੍ਹ ਨਹੀਂ ਵੀ ਸੀ ਉਦੋਂ ਵੀ ਬੇੜੀ ਨਾਲ ਹੀ ਆਉਣਾ ਪੈਂਦਾ ਸੀ। ਤੇ ਜਿਹੜੇ ਸਕੂਲੇ ਪੜ੍ਹਨ ਵੀ ਜਾਂਦੇ ਪੰਜਵੀਂ ਤੋਂ ਗਾਂਹ ਜਵਾਕ, ਤੇ ਉਹ ਬੇੜੀ ਰਾਹੀਂ ਜਾਂਦੇ, ਤੇ ਬੇੜੀਆਂ ਰਾਹੀਂ ਜਾ ਜਾ ਕੇ ਆਹ ਮੁੰਡਾ ਲਾਅ ਕਰ ਰਿਹਾ ਅੱਜ, ਬੇੜੀਆਂ ਰਾਹੀਂ ਜਾ ਜਾ ਕੇ ਐਸੇ ਪਿੰਡੋਂ ਜਿੱਥੇ ਕੋਈ ਸਹੂਲਤ ਵੀ ਨਹੀਂ। ਸੋ ਇਹਦੇ ਜਿਹੜਾ ਤੂੰ ਵੀਰੇ ਅੱਗੇ ਪੜ੍ਹਨਾ ਵੀ ਚਾਹੁੰਦਾ, ਅਸੀਂ ਆਪਦੇ ਵੱਲੋਂ ਗਾਮਾ ਬਾਈ ਖੜਾ, ਨੀਰੂ ਮੈਡਮ ਨੇ, ਜਸਵਿੰਦਰ ਮੈਡਮ ਨੇ, ਸੁਰਜੀਤ ਭਾਜੀ ਨੇ, ਐਜੂਕੇਸ਼ਨ ਦੇ ਲਈ ਤੇਰੇ ਲਈ ਜੋ ਕਰ ਸਕਦੇ ਹੋਏ ਕਰਾਂਗੇ। ਨਾਲ ਦੀ ਨਾਲ ਪੰਦਰਾਂ ਦੇ ਪੰਦਰਾਂ ਪਿੰਡਾਂ ਦੇ ਵਿੱਚ ਜਿਹੜੇ ਦਾਖਲੇ ਨੇ ਬੱਚਿਆਂ ਦੇ ਹੋਣੇ ਨੇ, ਉਹਨਾਂ ਦੀ ਜਿੰਨੀ ਫੀਸ ਆ ਸਾਰੀ ਦੀ ਸਾਰੀ ਦਾ ਜ਼ਿੰਮੇਵਾਰ ਜੁੰਮਾ ਜਿਹੜਾ ਉਹ ਨੀਰੂ ਬਾਜਵਾ ਮੈਡਮ ਨੇ ਚੱਕਿਆ। ਬੋਰਡ ਦੇ ਜਿਹੜੇ ਐਗਜ਼ਾਮ ਹੋਣੇ ਨੇ ਤੇ ਜਿੰਨਾ ਗਾਂਹ ਸਾਨੂੰ ਡੀਜ਼ਲ ਖਾਦਾਂ ਦੀ ਲੋੜ ਪੈਣੀ ਹੈ ਹਜੇ ਅੱਠ ਦਸ ਦਿਨਾਂ ਤੇ, ਉਹ ਜਸਵਿੰਦਰ ਮੈਡਮ ਕਹਿੰਦੇ ਮੈਂ ਹਾਜ਼ਰ ਹਾਂ। ਸੋ ਸਾਰੇ ਲੱਗੇ ਹੋਏ ਆ ਇੱਥੇ, ਸਾਰੀਆਂ ਫਸਲਾਂ ਤਬਾਹ ਨੇ, ਪਿੰਡ ਤਬਾਹ ਨੇ ਟੋਟਲੀ। ਸੋ ਜਿਹੜੇ ਜਿੱਥੇ ਤੱਕ ਵੀ ਸਾਡੀ ਗੱਲ ਪਹੁੰਚਦੀ, ਹੋਰ ਵੀ ਵੀਰ ਭਰਾ ਜਿਹੜੇ ਮਦਦ ਕਰਨਾ ਚਾਹੁੰਦੇ, ਜੇ ਵਿਜ਼ਿਟ ਕਰ ਲੈਣ ਤਾਂ ਬਾਹਲਾ ਚੰਗਾ, ਜੇ ਨਹੀਂ ਵਿਜ਼ਿਟ ਕਰ ਕਰ ਸਕਦੇ ਤਾਂ ਸਾਡੇ ਤੋਂ ਅੰਕੜੇ ਲੈ ਲਓ, ਕਿੱਥੇ ਘਰ ਟੁੱਟੇ ਨੇ, ਕਿੱਥੇ ਫਸਲਾਂ ਤੇ ਕਿੱਥੇ ਜੋ ਜੋ ਚੀਜ਼ ਚਾਹੀਦੀ ਉਹ ਸਾਡੇ ਕੋਲ ਅੰਕੜੇ ਹੈਗੇ, ਅਸੀਂ ਦੇ ਦਾਂਗੇ। ਉਵੇਂ ਉਵੇਂ ਤੁਸੀਂ ਮਦਦ ਕਰ ਲਓ। ਬਹੁਤ ਬਹੁਤ ਸ਼ੁਕਰੀਆ।